ਪੈਟਰੋਲ ਪੰਪਾਂ ਤੇ ਮਚੀ ਹਾਹਾਕਾਰ ਦੇ ਵਿਚਾਲੇ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਗੁੱਥਮ ਗੁੱਥਾ ਹੋ ਗਏ ਨੇ ਲੋਕ। ਪੈਟਰੋਲ ਪੰਪ ਦੀ ਇਹ ਤਸਵੀਰ ਹੈ, ਵੀਡੀਓ ਹੈ, ਦੇਖ ਸਕਦੇ ਹੋ ਕਿਵੇਂ ਇੱਕ ਦੂਜੇ ਨਾਲ ਲੜਦੇ ਨਜ਼ਰ ਆ ਰਹੇ ਨੇ। ਪਹਿਲਾਂ ਤੇਲ ਪਵਾਉਣ ਨੂੰ ਲੈ ਕੇ ਇੱਥੇ ਵਿਵਾਦ ਹੋ ਗਿਆ ਤਾਂ ਇੱਥੇ ਗੁੱਥਮ ਗੁੱਥਾ ਹੋ ਗਏ ਲੋਕ, ਆਪਸ ਦੇ ਵਿੱਚ ਉਲਝ ਗਏ, ਇੱਥੋਂ ਤੱਕ ਕਿ ਇੱਕ ਦੂਜੇ ਤੱਕ ਹੱਥੋਂ ਪਾਈ ਵੀ ਹੋਏ। ਇਹ ਤਸਵੀਰ ਸਾਹਮਣੇ ਆਈ ਹੈ ਪਟਿਆਲਾ ਦੇ ਵਿੱਚ। ਪਟਿਆਲਾ ਦੇ ਵਿੱਚੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਵਿਵਾਦ ਹੋ ਗਿਆ ਪੈਟਰੋਲ ਪੰਪ ਤੇ ਪਹਿਲਾਂ ਤੇਲ ਪਵਾਉਣ ਨੂੰ ਲੈ ਕੇ ਲੜਾਈ ਹੋ ਗਈ ਇੱਥੇ, ਤਾਂ ਲੋਕ ਇੱਥੇ ਗੁੱਥਮ ਗੁੱਥਾ ਹੋ ਗਏ, ਉਲਝ ਗਏ। ਦੱਸ ਦਈਏ ਕਿ ਟਰਾਂਸਪੋਰਟਰਾਂ ਦੀ ਹੜਤਾਲ ਹੈ, ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਪੂਰੇ ਸੂਬੇ ਭਰ 'ਚ ਜਿੱਥੇ ਵੀ ਦੇਖਿਆ ਜਾਵੇ ਪੈਟਰੋਲ ਪੰਪ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਤੇਲ ਪਵਾਉਣ ਲਈ ਲੋਕ ਪਹੁੰਚ ਰਹੇ ਨੇ। ਕਈ ਪੰਪਾਂ ਨੂੰ ਬੰਦ ਕਰ ਦਿੱਤਾ ਗਿਆ ਹੈ, ਡਰਾਈ ਕਰ ਦਿੱਤੇ ਗਏ ਨੇ। ਤਾਂ ਇਸ ਵਿਚਾਲੇ ਸਾਹਮਣੇ ਆ ਰਹੀ ਹੈ ਤਸਵੀਰ, ਜਿੱਥੇ ਲੋਕ ਗੁੱਥਮ ਗੁੱਥਾ ਹੋ ਗਏ ਨੇ, ਲੜਾਈ ਝਗੜਾ ਕਰ ਰਹੇ ਨੇ। ਪੂਰਾ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਆ। ਪੈਟਰੋਲ ਪੰਪਾਂ ਤੇ ਮਚੀ ਹਾਹਾਕਾਰ ਦੇ ਵਿਚਾਲੇ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਗੁੱਥਮ ਗੁੱਥਾ ਹੋ ਗਏ ਨੇ ਲੋਕ। ਪੈਟਰੋਲ ਪੰਪ ਦੀ ਇਹ ਤਸਵੀਰ ਹੈ, ਵੀਡੀਓ ਹੈ, ਦੇਖ ਸਕਦੇ ਹੋ ਕਿਵੇਂ ਇੱਕ ਦੂਜੇ ਨਾਲ ਲੜਦੇ ਨਜ਼ਰ ਆ ਰਹੇ ਨੇ। ਪਹਿਲਾਂ ਤੇਲ ਪਵਾਉਣ ਨੂੰ ਲੈ ਕੇ ਇੱਥੇ ਵਿਵਾਦ ਹੋ ਗਿਆ ਤਾਂ ਇੱਥੇ ਗੁੱਥਮ ਗੁੱਥਾ ਹੋ ਗਏ ਲੋਕ, ਆਪਸ ਦੇ ਵਿੱਚ ਉਲਝ ਗਏ, ਇੱਥੋਂ ਤੱਕ ਕਿ ਇੱਕ ਦੂਜੇ ਤੱਕ ਹੱਥੋਂ ਪਾਈ ਵੀ ਹੋਏ। ਇਹ ਤਸਵੀਰ ਸਾਹਮਣੇ ਆਈ ਹੈ ਪਟਿਆਲਾ ਦੇ ਵਿੱਚ। ਪਟਿਆਲਾ ਦੇ ਵਿੱਚੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਵਿਵਾਦ ਹੋ ਗਿਆ ਪੈਟਰੋਲ ਪੰਪ ਤੇ ਪਹਿਲਾਂ ਤੇਲ ਪਵਾਉਣ ਨੂੰ ਲੈ ਕੇ ਲੜਾਈ ਹੋ ਗਈ ਇੱਥੇ, ਤਾਂ ਲੋਕ ਇੱਥੇ ਗੁੱਥਮ ਗੁੱਥਾ ਹੋ ਗਏ, ਉਲਝ ਗਏ। ਦੱਸ ਦਈਏ ਕਿ ਟਰਾਂਸਪੋਰਟਰਾਂ ਦੀ ਹੜਤਾਲ ਹੈ, ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਪੂਰੇ ਸੂਬੇ ਭਰ 'ਚ ਜਿੱਥੇ ਵੀ ਦੇਖਿਆ ਜਾਵੇ ਪੈਟਰੋਲ ਪੰਪ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਤੇਲ ਪਵਾਉਣ ਲਈ ਲੋਕ ਪਹੁੰਚ ਰਹੇ ਨੇ। ਕਈ ਪੰਪਾਂ ਨੂੰ ਬੰਦ ਕਰ ਦਿੱਤਾ ਗਿਆ ਹੈ, ਡਰਾਈ ਕਰ ਦਿੱਤੇ ਗਏ ਨੇ। ਤਾਂ ਇਸ ਵਿਚਾਲੇ ਸਾਹਮਣੇ ਆ ਰਹੀ ਹੈ ਤਸਵੀਰ, ਜਿੱਥੇ ਲੋਕ ਗੁੱਥਮ ਗੁੱਥਾ ਹੋ ਗਏ ਨੇ, ਲੜਾਈ ਝਗੜਾ ਕਰ ਰਹੇ ਨੇ। ਪੂਰਾ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਆ।